ਭਾਜਪਾ ਕਰਨਾ ਚਾਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਉੱਤੇ ਕਬਜ਼ਾ। ਗਿਆਨੀ ਹਰਪ੍ਰੀਤ ਸਿੰਘ ਨੇ ਦੱਸਿਆ ਭਾਜਪਾ ਨਾਲ ਸੰਬੰਧਿਤ ਕੁਝ ਹੋਰ। ਕਿਹਾ ਭਾਈ ਲਹਿਣਾ ਸਿੰਘ ਮੁੱਖ ਸੇਵਾਦਾਰ ਦਮਦਮੀ ਟਕਸਾਲ ਤਲਵੰਡੀ ਬਖਤਾ। ਲਓ ਆਪ ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਆ, ਆਪਾਂ ਦੇਖਿਆ ਹੀ ਆ ਜੋ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਿੰਘ ਸਾਹਿਬਾਨਾਂ ਦਾ ਮਸਲਾ ਹੈ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਅੱਜ ਇਸ ਵਕਤ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੀ ਸਿੱਖ ਪੰਥ ਦੀ ਤੇ ਪੰਜਾਬ ਦੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਹੈ ਬੀਜੇਪੀ, ਆਰਐਸਐਸ ਜਿਹੜੀ ਆ, ਉਹ ਕਿਹੜੀਆਂ ਚਾਲਾਂ ਖੇਡ ਰਹੀ ਆ, ਕਿਸ ਤਰੀਕੇ ਦੇ ਨਾਲ ਸਾਡੀਆਂ ਸੰਸਥਾਵਾਂ ਦੇ ਉੱਪਰ ਕਬਜ਼ਾ ਕਰਨ ਜਾ ਰਹੀ ਹੈ। ਅੱਜ ਸਾਨੂੰ ਉਹਨਾਂ ਦੇ ਨਾਲ ਜਾਂ ਉਹਨਾਂ ਦੀਆਂ ਚਾਲਾਂ ਨੂੰ ਸਮਝ ਕੇ ਉਹਨਾਂ ਦੇ ਨਾਲ ਲੜਨ ਦੀ ਸਾਨੂੰ ਜ਼ਰੂਰਤ ਹੈ ਸਾਰਿਆਂ ਨੂੰ। ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ ਤੇ ਉਹਨਾਂ ਨੇ ਪ੍ਰੈਸ ਦੇ ਸਾਹਮਣੇ ਖੁੱਲ੍ਹ ਕੇ ਇਹ ਗੱਲ ਕਹੀ ਹੈ ਵੀ ਸਾਡੀ ਦਿੱਲੀ ਦੇ ਨਾਲ, ਸਾਡੀ ਸੈਂਟਰ ਦੇ ਨਾਲ ਯਾਰੀ ਹੈ, ਔਰ ਉਹਨਾਂ ਦੀਆਂ ਇਹ ਵੀ ਸਾਰੀਆਂ ਵੀਡੀਓ ਕਲਿੱਪ ਜਿਹੜੇ ਉਹ ਸਮੇਂ-ਸਮੇਂ ਨਾਲ ਸਾਹਮਣੇ ਆਉਂਦੇ ਰਹੇ ਨੇ ਵੀ ਉਹ ਕਹਿੰਦੇ ਰਹੇ ਮੇਰੀ ਅਮਿਤ ਸ਼ਾਹ ਦੇ ਨਾਲ ਵੀ ਗੱਲ ਹੁੰਦੀ ਰਹੀ, ਮੇਰੀ ਫਲਾਣੇ ਨਾਲ ਵੀ ਗੱਲ ਹੁੰਦੀ ਰਹੀ, ਮੇਰੀ ਫਲਾਣੇ ਨਾਲ ਵੀ ਗੱਲ ਹੁੰਦੀ ਰਹੀ ਹੈ। ਰਹੀ ਹੁਣ ਬਾਦਲ ਪਰਿਵਾਰ ਦੀ ਗੱਲ, ਬਾਦਲ ਪਰਿਵਾਰ ਨੇ ਬਹੁਤ ਵੱਡੇ ਵੱਡੇ ਗੁਨਾਹ ਕੀਤੇ ਨੇ, ਪਰ ਉਸ ਦਿਨ ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦਾ ਉਹ ਸਾਰਾ ਹੀ ਜਿਨ੍ਹਾਂ ਦੇ ਰਾਜ ਵਿੱਚ ਇਹ ਸਾਰੇ ਵਰਤਾਰੇ ਵਰਤੇ ਸਨ, ਉਹ ਸਾਰੇ ਹੀ ਉੱਥੇ ਖਲੋਤੇ ਸਨ। ਤੇ ਜਿਸ ਵੇਲੇ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਨੇ ਉਹਨਾਂ ਦੇ ਕੋਲੋਂ ਗੁਨਾਹ ਜਿਹੜੇ ਨੇ ਕਬੂਲ ਕਰਵਾਏ ਨੇ, ਤੇ ਉਦਣ ਸਾਡੇ ਕੋਲ ਬੜਾ ਸਿੰਘ ਸਾਹਿਬਾਂ ਦੇ ਕੋਲ ਇੱਕ ਬੜਾ ਵਧੀਆ ਉਸ ਵੇਲੇ ਮੌਕਾ ਸੀ। ਉਸੇ ਵੇਲੇ ਹੀ ਅਕਾਲ ਤਖਤ ਸਾਹਿਬ ਤੋਂ ਇਹ ਸੰਦੇਸ਼ ਜਿਹੜਾ ਸੀ ਇਹ ਦਿੱਤਾ ਜਾ ਸਕਦਾ ਸੀ ਵੀ ਤੁਸੀਂ ਬੜੇ ਵੱਡੇ ਗੁਨਾਹ ਕੀਤੇ ਨੇ, ਤੁਸੀਂ ਬੜੇ ਵੱਡੇ ਪਾਪ ਕੀਤੇ ਨੇ, ਤੁਸੀਂ ਯੋਗ ਨਹੀਂ ਪੰਥ ਦੀ ਅਗਵਾਈ ਕਰਨ ਵਾਸਤੇ, ਤੇ ਤੁਹਾਨੂੰ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਕਰਕੇ ਤੁਹਾਨੂੰ ਜਿਹੜਾ ਵਾ ਉਹ ਅਕਾਲੀ ਦਲ ਦੇ ਗਲੋਂ ਲਾਹਿਆ ਜਾਂਦਾ ਵਾ, ਤੁਹਾਨੂੰ ਪਾਸੇ ਕੀਤਾ ਜਾਂਦਾ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਹੁਕਮ ਕੀਤਾ ਜਾਂਦਾ ਵੀ ਤੁਸੀਂ 5 ਦਿਨ 'ਚ, 10 ਦਿਨ 'ਚ ਜਾਂ ਸਾਨੂੰ ਦੱਸੋ ਕਿੰਨਾ ਸਮਾਂ ਚਾਹੁੰਦੇ ਹੋ, ਤੁਸੀਂ ਇੱਕ ਆਪਣਾ ਨਵਾਂ ਪ੍ਰਧਾਨ ਲੈ ਕੇ ਆਓ। ਤੇ ਉਹ ਪ੍ਰਧਾਨ ਜਿਸ ਵੇਲੇ ਅਕਾਲ ਤਖਤ ਸਾਹਿਬ ਵੱਲੋਂ ਲੱਗਦਾ ਤੇ ਉਹ ਮੁੜ ਕੇ ਜਿਹੜੀ ਪਾਰਟੀ ਆ ਉਹ ਪਾਰਟੀ ਪੰਜਾਬ ਦੇ ਲੋਕਾਂ ਵਿੱਚ ਜਾਂਦੀ, ਧੜਾ ਧੜ ਲੋਕ ਜਿਹੜੇ ਸਨ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਨੇ ਸਨ, ਪੰਜਾਬ ਦੀ ਖੇਤਰੀ ਪਾਰਟੀ ਦੇ ਨਾਲ ਜੁੜਨੇ ਸਨ। ਤੇ ਹੋ ਸਕਦਾ ਸੀ ਵੀ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਵੱਲੋਂ ਉਹਦਾ ਜੇ ਪ੍ਰਧਾਨ ਲਾਇਆ ਜਾਂਦਾ ਤੇ 2027 ਵਾਲੀਆਂ ਜਿਹੜੀਆਂ ਇਲੈਕਸ਼ਨਾਂ ਉਹਦੇ ਵਿੱਚ ਪੰਜਾਬ ਦੀ ਪੰਥ ਦੀ ਆਪਣੀ ਪਾਰਟੀ ਦਾ ਜਿਹੜਾ ਰਾਜ ਜਿਹੜਾ ਉਹ ਸਥਾਪਿਤ ਹੋ ਸਕਦਾ ਸੀ। ਪਰ ਉੱਥੇ ਹੋਇਆ ਕਿ ਨਾ ਤੇ ਸਿੰਘ ਸਾਹਿਬਾਂ ਨੇ ਬਾਦਲ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੱਢਿਆ ਤੇ ਨਾ ਉਹਨਾਂ ਨੇ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਹੀ ਸੋਚਿਆ। ਇੱਕ ਨਵਾਂ ਉੱਥੇ ਸਿਸਟਮ ਜਿਹੜਾ ਖੜਾ ਕਰ ਦਿੱਤਾ ਵੀ ਇਸ ਤਰੀਕੇ ਨਾਲ ਭਰਤੀ ਹੋਵੇ, ਇਸ ਤਰੀਕੇ ਨਾਲ ਭਰਤੀ ਹੋਵੇ। ਵੇਖੋ, ਇਹਦੇ ਨਾਲ ਪੰਜਾਬ ਦੀ ਖੇਤਰੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਆ। ਸ਼ਹੀਦਾਂ ਦੀ ਪਾਰਟੀ ਆ, ਬੜੀਆਂ ਵੱਡੀਆਂ ਕੁਰਬਾਨੀਆਂ ਕਰਕੇ ਇਹ ਹੋਂਦ ਵਿੱਚ ਆਈ ਆ ਤੇ ਅੱਜ ਸਾਨੂੰ ਭਾਜਪਾ ਦੇ ਪਿੱਛੇ ਲੱਗ ਕੇ, ਬੀਜੇਪੀ ਦੇ ਪਿੱਛੇ ਲੱਗ ਕੇ ਤੇ ਆਪਾਂ ਇਹ ਨਹੀਂ ਵੀ ਆਪਾਂ ਬਾਦਲਾਂ ਨੂੰ ਕੱਢਦੇ ਕੱਢਦੇ, ਬਾਦਲਾਂ ਨੂੰ ਜੇ ਅੱਜ ਤੱਕ ਇੱਥੇ ਲੈ ਕੇ ਆਂਦਾ ਤੇ ਜਥੇਬੰਦੀਆਂ ਨੇ ਲੈ ਕੇ ਆਂਦਾ ਤੇ ਉਹਨਾਂ ਨੇ ਬਾਦਲਾਂ ਦੇ ਕੋਲੋਂ ਪਰਚੇ ਵੀ ਪਵਾਏ ਆ, ਉਹਨਾਂ ਨੇ ਬਾਦਲਾਂ ਕੋਲੋਂ ਉਹ ਜੇਲ੍ਹਾਂ ਦੇ ਵਿੱਚ ਵੀ ਗਏ ਆ ਤੇ ਜਿਨ੍ਹਾਂ ਜਥੇਬੰਦੀਆਂ ਨੇ, ਜਿਨ੍ਹਾਂ ਪੰਥਕ ਆਗੂਆਂ ਨੇ ਉਸ ਸਮੇਂ ਤਸੀਹੇ ਝੱਲੇ ਆ ਬਾਦਲਾਂ ਦੇ, ਉਹਨਾਂ ਵਿੱਚੋਂ ਕੋਈ ਵੀ ਨਹੀਂ ਬੋਲ ਰਿਹਾ। ਤੇ ਜਿਹੜੇ ਉਸ ਵੇਲੇ ਬੇਅਦਬੀ ਦੇ ਵੇਲੇ ਬਾਦਲਾਂ ਦੇ ਨਾਲ ਸੀ, ਜਿਨ੍ਹਾਂ ਨੇ ਬੇਅਦਬੀ ਵੇਲੇ ਇੱਕ ਹਾ ਦਾ ਨਾਅਰਾ ਨਹੀਂ ਮਾਰਿਆ, ਅੱਜ ਉਹ ਬੀਜੇਪੀ ਦੇ ਪਿੱਛੇ ਲੱਗ ਕੇ ਤੇ ਕਿਵੇਂ ਪੰਥ ਦੀ ਮਰਿਆਦਾ ਦਾ ਘਾਣ ਹੋ ਰਿਹਾ ਹੈ, ਪੰਥ ਦੀ ਮਰਿਆਦਾ ਦੀ ਬਹਾਲੀ ਲਈ ਅਸੀਂ ਆਹ ਕਰਾਂਗੇ। ਅਸੀਂ ਕੱਲ੍ਹ ਦੇਖਿਆ ਵੀ ਜਿਸ ਤਰ੍ਹਾਂ ਬਾਬਾ ਬਲਵੀਰ ਸਿੰਘ ਹੁਣਾਂ ਨੇ, ਬੁੱਢਾ ਦਲੀਆਂ ਨੇ ਵੀ ਇਹ ਕਿਹਾ ਵੀ ਅਸੀਂ ਕਿਸੇ ਤਰੀਕੇ ਨਾਲ ਵੀ ਸ਼੍ਰੋਮਣੀ ਕਮੇਟੀ ਨੂੰ ਇਹ ਨਹੀਂ ਕਰਨ ਦਿਆਂਗੇ ਤੇ ਇਹ ਮਰਿਆਦਾ ਦਾ ਬਹੁਤ ਵੱਡਾ ਘਾਣ ਹੈ, ਜਾਂ ਦਮਦਮੀ ਟਕਸਾਲ ਵੱਲੋਂ ਬਾਬਾ ਹਰਨਾਮ ਸਿੰਘ ਧੁੰਮਾ ਨੇ ਕਿਹਾ। ਅਸੀਂ ਇਹਨਾਂ ਦੋਵਾਂ ਨੂੰ ਹੀ ਇਹ ਗੱਲ ਪੁੱਛਣੀ ਚਾਹੁੰਦੇ ਹਾਂ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਸੀ, ਉਦੋਂ ਨਹੀਂ ਸੀ ਮਰਿਆਦਾ ਦਾ ਘਾਣ ਹੋਇਆ? ਉਦੋਂ ਤੁਸੀਂ ਉਸ ਵੇਲੇ ਬਾਦਲਾਂ ਦਾ ਰਾਜ ਸੀ ਤੇ ਤੁਸੀਂ ਬਾਦਲਾਂ ਦੇ ਨਾਲ ਲੱਗੇ ਰਹੇ, ਤੁਸੀਂ ਪੰਥ ਦੇ ਨਾਲ ਲਾਗੇ ਆ ਕੇ ਖੜੇ ਹੀ ਨਹੀਂ, ਤੁਸੀਂ ਹਾ ਦਾ ਨਾਅਰਾ ਹੀ ਨਹੀਂ ਮਾਰਿਆ। ਤੇ ਅੱਜ ਤੁਹਾਨੂੰ ਜੇ ਬੀਜੇਪੀ ਦੇ ਨਾਲ ਤੁਹਾਡੀਆਂ ਖੇਡਾਂ ਖੇਡਣ ਲੱਗ ਪਏ, ਜੇ ਤੁਸੀਂ ਬੀਜੇਪੀ ਦੇ ਨਾਲ ਰਲ ਗਏ ਹੋ, ਕਿਉਂਕਿ ਬਾਬਾ ਹਰਨਾਮ ਸਿੰਘ ਧੁੰਮਾ ਤੇ ਮਹਾਰਾਸ਼ਟਰ ਦੇ ਵਿੱਚ ਉਹਨਾਂ ਵਾਸਤੇ ਵੋਟਾਂ ਵੀ ਮੰਗ ਚੁੱਕੇ ਨੇ ਤੇ ਇਹਨਾਂ ਦੇ ਕੋਲ ਵੀ ਸੈਂਟਰ ਸਰਕਾਰ ਦੀਆਂ ਵੱਡੀਆਂ ਵੱਡੀਆਂ ਸਿਕਿਉਰਟੀਆਂ ਨੇ, ਤੇ ਅੱਜ ਤੁਹਾਨੂੰ ਇਹ ਮਰਿਆਦਾ ਦਾ ਘਾਣ ਲੱਗਣ ਲੱਗ ਪਿਆ। ਇਹਨਾਂ ਨੂੰ, ਇਹ ਬੜੇ ਬੜੇ ਵੱਡਿਆਂ ਅਹੁਦਿਆਂ ਤੇ ਬੈਠੇ ਨੇ, ਇਹਨਾਂ ਨੂੰ ਚਾਹੀਦਾ ਹੈ ਅੱਜ ਕੌਮ ਦੇ ਨਾਲ ਖੜਨ।